ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਇਸ education channel K S study studio ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ MA Punjabi ਭਾਗ ਪਹਿਲਾ ਸਮੈਸਟਰ ਦੂਜਾ ਦੇ ਵਿਦਿਆਰਥੀਆਂ ਲਈ ਸਿਲੇਬਸ ਸ਼ੇਅਰ ਕਰਨ ਜਾ ਰਹੇ ਹਾਂ। ਇਹ ਸਿਲੇਬਸ ਕੇਵਲ ਪ੍ਰਾਈਵੇਟ ਵਿਦਿਆਰਥੀਆਂ ਲਈ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਜਿਹੜੇ ਐਗਜ਼ਾਮ ਦੇ ਰਹੇ ਵਿਦਿਆਰਥੀ ਉਹਨਾਂ ਲਈ ਆ, ਤੇ ਵਿਸ਼ਾ ਸਾਹਿਤ ਆਲੋਚਨਾ ਦੇ ਸਿਧਾਂਤ, ਜਿਹੜਾ ਕਿ ਪਰਚਾ ਦੂਜਾ ਹੈ। ਆਓ ਅਸੀਂ ਸਟਾਰਟ ਕਰਦੇ ਹਾਂ। ਇਹਦੇ ਵਿੱਚ ਜਿਹੜੇ ਪਾਠਕ੍ਰਮ ਅਤੇ ਪ੍ਰਸ਼ਨ ਪੱਤਰ ਦੀ ਰੂਪਰੇਖਾ ਇਸ ਤਰ੍ਹਾਂ ਹੋਵੇਗੀ। ਕੁਐਸਚਨ ਪੇਪਰ ਦੇ ਤਿੰਨ ਭਾਗ ਹੋਣਗੇ, ਭਾਗ ਊੜਾ, ਐੜਾ ਅਤੇ ਭਾਗ ਈੜੀ। ਭਾਗ ਊੜਾ ਦੇ ਵਿੱਚ ਦੋ ਕੁਐਸਚਨ ਆਉਣਗੇ। ਭਾਗ ਐੜਾ ਦੇ ਵਿੱਚ ਤਿੰਨ ਪਾਰਟ ਹੋਣਗੇ, ਜਿਹਦੇ ਵਿੱਚ ਹਰੇਕ ਪਾਰਟ ਦੇ ਵਿੱਚ ਦੋ ਦੋ ਕੁਐਸਚਨ ਤੁਹਾਨੂੰ ਆਉਣਗੇ। ਹਰੇਕ ਪਾਰਟ ਦੇ ਵਿੱਚ ਤੁਹਾਨੂੰ ਇੱਕ ਲਾਜ਼ਮੀ ਕਰਨਾ ਜ਼ਰੂਰੀ ਹੋਵੇਗਾ। ਭਾਗ ਈੜੀ ਸਾਰਾ ਲਾਜ਼ਮੀ ਹੋਵੇਗਾ। ਸਿਲੇਬਸ ਦੇ ਵਿੱਚ ਕੀ ਕੀ ਹੈ? ਭਾਗ ਊੜਾ ਦੇ ਵਿੱਚ ਪੱਛਮੀ ਕਾਵਿ ਸਿਧਾਂਤ, ਸੰਪਾਦਕ ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਹਰਭਜਨ ਸਿੰਘ ਭਾਟੀਆ, Punjabi University Patiala. ਪੁਸਤਕ ਵਿੱਚੋਂ ਛੇਵਾਂ, ਨੌਵਾਂ ਅਤੇ ਦਸਵਾਂ ਲੇਖ ਪਾਠਕ੍ਰਮ ਦਾ ਹਿੱਸਾ ਨਹੀਂ ਹਨ। ਭਾਗ ਐੜਾ ਦੇ ਵਿੱਚ ਇਹਦੇ ਤਿੰਨ ਭਾਗ ਹੋਣਗੇ। ਗਰੀ ਗ੍ਰੀਕੋ ਰੋਮਨ ਕਾਵਿ ਸ਼ਾਸਤਰ ਦੇ ਵਿੱਚ ਪਲੈਟੋ, ਅਰਸਤੂ ਅਤੇ ਲੋਂਜਾਈਨਸ। ਭਾਗ ਪਲੈਟੋ ਦੇ ਵਿੱਚ ਰਿਪਬਲਿਕ ਭਾਗ ਦਸਵਾਂ ਕਲਾ ਸਿਧਾਂਤ, ਅਰਸਤੂ ਦਾ ਕਾਵਿ ਸ਼ਾਸਤਰ, ਅਨੁਕਰਨ, ਵਿਰੇਚਨ ਅਤੇ ਤਰਾਸਦੀ, ਲੋਂਜਾਈਨਸ ਦਾ ਉਦਾਤ ਦਾ ਸੰਕਲਪ ਅਤੇ ਉਦਾਤ ਦੇ ਸੋਮੇ। ਐੜਾ ਭਾਗ ਦੇ ਵਿੱਚ ਆਧੁਨਿਕ ਪੱਛਮੀ ਕਾਵਿ ਸਿਧਾਂਤ, ਸੰਪਾਦਕ ਸੁਰਜੀਤ ਸਿੰਘ ਅਤੇ ਪਰਮਜੀਤ ਸਿੰਘ, ਗਾਇਤਰੀ ਸਪੀਵਾਕ ਵਾਲਾ ਲੇਖ ਪਾਠਕ੍ਰਮ ਦਾ ਹਿੱਸਾ ਨਹੀਂ ਹੈ ਇਹਦੇ ਵਿੱਚ। ਭਾਗ ਐੜਾ ਦਾ ਤੀਜਾ ਪਾਰਟ ਹੈ ਜਿਹੜਾ ਪ੍ਰਮੁੱਖ ਪੰਜਾਬੀ ਆਲੋਚਕ ਸੰਤ ਸਿੰਘ ਸੇਖੋਂ, ਕਿਸ਼ਨ ਸਿੰਘ, ਅਤਰ ਸਿੰਘ, ਨਜਮ ਹੁਸੈਨ ਸੈਯਦ, ਹਰਭਜਨ ਸਿੰਘ ਤੇ ਰਵਿੰਦਰ ਸਿੰਘ ਰਵੀ ਦੇ ਆਲੋਚਨਾ ਵਾਲੇ ਲੇਖ ਹੋਣਗੇ। ਉਸ ਤੋਂ ਬਾਅਦ ਭਾਗ ਈੜੀ ਉਪਰੋਕਤ ਸਿਲੇਬਸ ਦੇ ਆਧਾਰ ਤੇ ਸੰਖੇਪ ਉੱਤਰਾਂ ਵਾਲੇ ਵੀਹ ਕੁਐਸਚਨ ਹੋਣਗੇ, ਜਿਹੜਾ ਦੋ ਦੋ ਅੰਕਾਂ ਵਾਲੇ ਕੁਐਸਚਨ ਹੋਣਗੇ ਤੇ ਇਹਦੇ ਚਾਲੀ ਅੰਕ ਹੋਣਗੇ ਟੋਟਲ। ਇਹ ਸਿਲੇਬਸ ਸੀਗਾ ਤੇ ਸਿਲੇਬਸ ਦੀ ਵੰਡ ਜਿਹੜੀ ਹੈ, ਪੇਪਰ ਸੈਟਰ ਲਈ ਜਿਹੜੀ ਆ ਹਦਾਇਤਾਂ ਆ, ਉਹ ਕਿੱਦਾਂ ਪੇਪਰ ਸੈੱਟ ਕਰੂਗਾ। ਜਿਹੜੇ ਪ੍ਰਾਈਵੇਟ ਵਿਦਿਆਰਥੀ ਹੈ, ਉਹਨਾਂ ਦਾ ਕੁੱਲ ਅੰਕ ਅੱਸੀ ਨੰਬਰ ਦਾ ਪੇਪਰ ਹੋਊਗਾ ਤੇ ਪਾਸ ਹੋਣ ਲਈ ਅੰਕ ਅਠਾਈ ਚਾਹੀਦੇ ਹਨ। ਪੇਪਰ ਸੈੱਟ ਇਸ ਤਰ੍ਹਾਂ ਹੋਊਗਾ। ਪਹਿਲੇ ਭਾਗ ਭਾਗ ਊੜਾ ਵਿੱਚ ਦੋ ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਵਿੱਚੋਂ ਇੱਕ ਪ੍ਰਸ਼ਨ ਕਰਨਾ ਹੈ ਤੇ ਪ੍ਰਸ਼ਨ ਬਾਰਾਂ ਅੰਕਾਂ ਦਾ ਹੋਵੇਗਾ। ਭਾਗ ਐੜਾ ਦੇ ਤਿੰਨ ਉਪ ਭਾਗਾਂ ਦੇ ਵਿੱਚੋਂ ਐੜਾ ਇੱਕ, ਐੜਾ ਦੋ ਤੇ ਐੜਾ ਤਿੰਨ ਵਿੱਚੋਂ ਪ੍ਰਸ਼ਨ ਛੇ ਪੁੱਛੇ ਜਾਣਗੇ। ਉਹਨਾਂ ਹਰੇਕ ਪਾਰਟ ਦੇ ਵਿੱਚੋਂ ਇੱਕ ਇੱਕ ਪ੍ਰਸ਼ਨ ਕਰਨਾ ਲਾਜ਼ਮੀ ਹੋਊਗਾ ਤੇ ਕੁੱਲ ਤਿੰਨ ਪ੍ਰਸ਼ਨ ਕਰਨੇ ਲਾਜ਼ਮੀ ਹੋਣਗੇ। ਇੱਕ ਉਪਭਾਗ ਵਿੱਚੋਂ ਕੇਵਲ ਇੱਕ ਹੀ ਪ੍ਰਸ਼ਨ ਹੱਲ ਕਰਨਾ ਹੈ। ਇਹਨਾਂ ਤਿੰਨ ਪ੍ਰਸ਼ਨਾਂ ਦੇ ਛੱਤੀ ਅੰਕ ਹੋਣਗੇ। ਉਸ ਤੋਂ ਬਾਅਦ ਤੀਜੇ ਭਾਗ ਦੇ ਵਿੱਚ ਭਾਗ ਈੜੀ ਦੇ ਲਾਜ਼ਮੀ ਪ੍ਰਸ਼ਨ ਦੇ ਸਾਰੇ ਪ੍ਰਸ਼ਨ ਦਾ ਸੰਖੇਪ ਉੱਤਰ ਦੇਣਾ ਹੈ। ਹਰੇਕ ਪ੍ਰਸ਼ਨ ਦੇ ਦੋ ਅੰਕ ਹੋਣਗੇ। ਉੱਤਰ ਪ੍ਰਸ਼ਨ ਨੂੰ ਧਿਆਨ ਵਿੱਚ ਰੱਖ ਕੇ ਅਤੇ ਪ੍ਰਸ਼ਨ ਦੀ ਸੀਮਾ ਵਿੱਚ ਰਹਿ ਕੇ ਦਿੱਤੇ ਜਾਣ। ਇਹ ਸੀ ਸਿਲੇਬਸ ਤੇ ਪੈਟਰਨ। ਧੰਨਵਾਦ ਵਿਦਿਆਰਥੀਓ ਵੀਡੀਓ ਦੇਖਣ ਲਈ। Thank you very much.